ਆ ਦੇਖ ਲਓ ਬਾਈ, ਆਹ ਗੜਬੀਆਂ ਭਰ ਕੇ ਦਿੰਦੇ ਨੇ 20 ਰੁਪਈਆਂ 'ਚ। ਆਪਣੇ ਵਾਲਾ ਕੰਮ ਨਹੀਂ ਵੀ ਗਲਾਸ 'ਚ ਪਾ ਕੇ ਦੇ ਦੇਣਗੇ 20 ਰੁਪਈਆਂ 'ਚ, ਕੰਚ ਵਾਲੇ 'ਚ। 5 ਰੁਪਈਆਂ ਦਾ ਜੂਸ ਨਹੀਂ ਹੁੰਦਾ, ਭੈਣ ਚੋ ਰੁਪਈਏ 20 20, 30 30 ਰੁਪਏ ਲੈ ਲੈਣਗੇ। ਪੂਰਾ ਮਿੱਠਾ ਹੁੰਦਾ ਗੰਨਾ, ਖੰਡ ਪਾ ਕੇ ਨਹੀਂ ਮਿੱਠਾ ਕਰਦੇ ਹੈਗੇ ਇਹ ਲੋਕ। ਕੋਈ ਖੰਡ ਦੀ ਤਿਆਰ ਨਹੀਂ, ਖੰਡ ਪਾ ਕੇ ਨਹੀਂ ਮਿੱਠਾ ਕਰਦੇ, ਜਿਵੇਂ ਆਪਣੇ ਪਾਣੀ ਮਿੱਠਾ ਬਣਾ ਕੇ ਰੱਖ ਲੈਂਦੇ ਨੇ, ਵਿੱਚ ਪਾਉਂਦੇ ਨੇ ਬਾਅਦ 'ਚ, ਉਹ ਕੰਮ ਨਹੀਂ ਹੈਗਾ ਇਹਨਾਂ ਦਾ। ਪਿਓਰ ਚੀਜ਼ ਮਿਲੂਗੀ, ਪਿਓਰ। ਐਵੇਂ ਲਾਈ ਰੱਖਦੇ ਨੇ ਦੁਕਾਨਾਂ ਹੀ ਉਹਨਾਂ ਨੇ। ਜ਼ੋਰ ਲਗਾ ਕੇ। ਜੂਸ ਤਿਆਰ ਆ ਆਪਣਾ ਗੜਬੀਆਂ ਦੇ ਵਿੱਚ। एक ओ यार, एक तो तेरे को तीन बार तो बोल दिया भी एक चाहिए। मैंने कब बोला तेरे को भी मेरे को दो ਪਿਆ? ਭੁਲੇਖਾ ਪੈ ਗਿਆ ਸੀ ਇਹਨੂੰ। ਤਾਂ ਇੱਕੇ ਮਸਾਂ ਪੀਆ ਜਾਂਦਾ, ਗੜਬੀ ਭਰੀ ਹੋਈ।
क्या बोलता है ये? हाँ?